ਮਾਤਾ ਜੀ ਦੇ ਪੈਰ ਦੇ ਵਿੱਚੋਂ ਕੌਲੀਆਂ ਦੋ ਭਰ ਕੇ ਕੀੜਿਆਂ ਦੀਆਂ ਨਿਕਲਦੀਆਂ। ਤੜਫਦੀ ਚੀਕਾਂ ਮਾਰਦੀ ਉਹ ਮਾਂ, ਬਿਲਕੁਲ ਦਿਮਾਗੀ ਤੌਰ ਤੇ ਅਪਸੈਟ ਹੋਈ ਹੋਈ ਉਹ ਮਾਂ।
ਮੈਨੂੰ ਲੈ ਜਾ।
ਖੂਨ ਨਾਲ ਲੱਥਪੱਥ ਮਾਂ ਸੜਕਾਂ ਤੇ ਘੁੰਮਦੀ, ਜਿੱਥੇ ਜਿੱਥੇ ਤੁਰਦੀ ਉੱਥੇ ਖੂਨ ਦੇ ਨਿਸ਼ਾਨ ਪੈਂਦੇ ਜਾਂਦੇ। ਤੇ ਬੜੀ ਮੁਸ਼ਕਲ ਨਾਲ ਵੀਰ ਮਾਤਾ ਜੀ ਨੂੰ ਲੈ ਕੇ ਆਉਂਦੇ ਆ। ਮਾਤਾ ਜੀ ਇੱਥੇ ਰਹਿਣ ਤੋਂ ਵੀ ਇਨਕਾਰੀ ਕਰਦੇ ਆ, ਪਰ ਸਾਡੀ ਉਹ ਮਾਂ, ਅਸੀਂ ਮਿੰਨਤ ਤਰਲਾ ਕਰਕੇ ਪਿਆਰ ਨਾਲ ਸਮਝਾ ਕੇ ਮਾਤਾ ਜੀ ਨੂੰ ਇੱਥੇ ਦਾਖਲ ਕਰਦੇ ਆ। ਇਲਾਜ ਸ਼ੁਰੂ ਹੋ ਜਾਂਦਾ। ਪਤੀ ਵੀ ਨਸ਼ਿਆਂ ਦੇ ਵਿੱਚ ਲੱਗ ਗਿਆ, ਪੁੱਤ ਵੀ ਨਸ਼ਿਆਂ ਤੇ ਲੱਗ ਗਿਆ, ਘਰ-ਬਾਰ ਸਭ ਕੁਝ ਉੱਜੜ ਗਿਆ ਤੇ ਮਾਂ ਵੀਹ ਬਾਈ ਸਾਲਾਂ ਤੋਂ ਸੜਕਾਂ ਤੇ ਮੰਗ ਕੇ ਗੁਜ਼ਾਰਾ ਕਰਦੀ ਹੈ। ਕੌਣ ਆ ਉਹ ਜਿਹੜਾ ਇਸ ਮਾਂ ਦੀ ਆ ਕੇ ਬਾਂਹ ਫੜੇ? ਕਿਹਦੇ ਨਾਲ ਮਾਤਾ ਨੂੰ ਭੇਜੀਏ ਦੁਬਾਰਾ ਫੇਰ ਸੜਕਾਂ ਤੇ, ਕਿੱਦਾਂ ਛੱਡ ਦਈਏ ਇਸ ਮਾਂ? ਤੇ ਬਸ ਇਸ ਮਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਸਮੱਤ ਬੁੱਧੀ ਬਖਸ਼ੇ ਨੇ। ਮਾਂ ਇੱਥੇ supneya da ghar 'ਚ ਰਹਿ ਕੇ ਆਪਣਾ ਆਉਣ ਵਾਲਾ ਜੀਵਨ ਹੈ ਖੁਸ਼ੀਆਂ ਭਰਿਆ ਬਤੀਤ ਕਰੇ। ਸਾਨੂੰ ਵੀ ਬਲ ਬੁੱਧੀ ਬਖਸ਼ਣ ਸੱਚੇ ਪਾਤਸ਼ਾਹ, ਅਸੀਂ ਇਸ ਮਾਂ ਦੀ ਸੇਵਾ ਸੰਭਾਲ ਕਰ ਸਕੀਏ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਮਾਤਾ ਸਤੀਸ਼ ਕੁਮਾਰੀ ਜੀ ਦੀ ਹੈ। ਸਤੀਸ਼ ਕੁਮਾਰੀ ਮਾਤਾ ਜੀ ਸਾਨੂੰ ਲੁਧਿਆਣੇ ਤੋਂ ਤੇਈ ਅੱਠ ਤੇਈ, ਅੱਜ ਤੋਂ ਕਰੀਬ ਡੇਢ ਸਾਲ ਪਹਿਲਾਂ ਲਗਭਗ ਮਾਤਾ ਜੀ ਸਾਨੂੰ ਮਿਲਦੇ ਆ ਰੱਖ ਬਾਗ ਦੇ ਕੋਲੋਂ। ਤੇ ਉੱਥੋਂ ਜਦੋਂ ਮਾਤਾ ਜੀ ਨੂੰ ਅਸੀਂ ਲੈ ਕੇ ਆਉਂਦੇ ਆ, ਰਾਜਵਿੰਦਰ ਸਿੰਘ ਵੀਰ ਸਾਨੂੰ ਦੱਸਦਾ ਵੀ ਇੱਥੇ ਇੱਕ ਬਜ਼ੁਰਗ ਮਾਂ ਘੁੰਮਦੀ ਆ, ਬਹੁਤ ਸਾਲਾਂ ਤੋਂ ਮੈਂ ਦੇਖਦਾ ਵੀ ਹੁਣ ਉਹਦੇ ਪੈਰ 'ਚ ਕੀੜੇ ਪਏ ਹੋਏ ਆ ਤੇ ਸਾਰਾ ਪੈਰ ਗਲਿਆ ਪਿਆ, ਖੂਨ ਨਾਲ ਲੱਥਪੱਥ ਮਾਂ ਸੜਕਾਂ ਤੇ ਘੁੰਮਦੀ, ਜਿੱਥੇ ਜਿੱਥੇ ਤੁਰਦੀ ਉੱਥੇ ਖੂਨ ਦੇ ਨਿਸ਼ਾਨ ਪੈਂਦੇ ਜਾਂਦੇ। ਤੇ ਅਸੀਂ ਜਾ ਕੇ ਜਦ ਮਾਤਾ ਜੀ ਨੂੰ ਮਿਲਦੇ ਆ, ਮਾਤਾ ਜੀ ਦੀ ਹਾਲਤ ਦੇਖਦੇ ਆ, ਮਾਤਾ ਜੀ ਨੂੰ ਉੱਥੋਂ ਕਿਵੇਂ ਨਾ ਕਿਵੇਂ ਕਰਕੇ ਰੈਸਕਿਊ ਕਰਕੇ supneya da ghar ਲੈ ਕੇ ਆਉਂਦੇ ਆ। ਮਾਤਾ ਜੀ ਦੇ ਪੈਰ ਦੇ ਵਿੱਚੋਂ ਕੌਲੀਆਂ ਦੋ ਭਰ ਕੇ ਕੀੜਿਆਂ ਦੀਆਂ ਨਿਕਲਦੀਆਂ। ਤੜਫਦੀ ਚੀਕਾਂ ਮਾਰਦੀ ਉਹ ਮਾਂ, ਬਿਲਕੁਲ ਦਿਮਾਗੀ ਤੌਰ ਤੇ ਅਪਸੈਟ ਹੋਈ ਹੋਈ ਉਹ ਮਾਂ ਦੱਸਦੀ ਆ ਵੀ ਮੇਰਾ ਬੇਟਾ ਵੀ ਇੱਕ ਗੁਰਵਿੰਦਰ ਸਿੰਘ ਉਹਦਾ ਨਾਮ ਆ, ਮੇਰੇ ਘਰ ਵਾਲੇ ਦਾ ਨਾਮ ਬੱਗਾ ਸਿੰਘ ਆ, ਪਰ ਮੈਂ ਸੜਕਾਂ ਤੇ ਹੀ ਰਹਿੰਦੀ ਆ। ਲੋਕ ਵੀ ਦੱਸਦੇ ਆ ਵੀ ਇਹ ਬਹੁਤ ਸਾਲਾਂ ਤੋਂ ਗੁਰੂ ਘਰ ਦੁਖਨਿਵਾਰਨ ਸਾਹਿਬ ਦੇ ਬਾਹਰ, ਨਾਨਕਸਰ ਗੁਰਦੁਆਰਾ ਸਾਹਿਬ ਦੇ ਬਾਹਰ, ਸਲੇਮ ਟਾਬਰੀ ਗੁਰੂ ਘਰ, ਇੱਥੇ ਹੀ ਆਸੇ-ਪਾਸੇ ਮਾਤਾ ਜੀ ਘੁੰਮ ਕੇ ਦੁਕਾਨਾਂ ਤੋਂ ਹੀ ਕੁਝ ਲੈ ਕੇ ਗੁਜ਼ਾਰਾ ਕਰਦੇ ਨੇ। ਇਹਨਾਂ ਦੇ ਕੋਲੇ ਜੇ ਕੋਈ ਚਾਰ ਪੈਸੇ ਲੋਕ ਦਿੰਦੇ ਆ ਇਹਨਾਂ ਨੂੰ, ਤਾਂ ਇਹਨਾਂ ਦਾ ਬੇਟਾ ਜੋ ਕਿ ਨਸ਼ੇ ਪੱਤੇ ਕਰਦਾ ਉਹ ਫੜ ਕੇ ਲੈ ਜਾਂਦਾ ਆ ਕੇ ਪੈਸੇ, ਜਾਂ ਇਹਦੇ ਹਸਬੈਂਡ ਆ ਕੇ ਲੈ ਜਾਂਦੇ ਆ।
ਤੇ ਪਰ ਮਾਤਾ ਦੀ ਹਾਲਤ ਬਹੁਤ ਮਾੜੀ। ਚਲੋ ਮਾਤਾ ਜੀ ਦਾ ਟ੍ਰੀਟਮੈਂਟ ਸ਼ੁਰੂ ਹੋਇਆ, ਗੁਰੂ ਸਾਹਿਬ ਨੇ ਕਿਰਪਾ ਕੀਤੀ, supneya da ghar 'ਚ ਮਾਤਾ ਜੀ ਰਹਿਣ ਲੱਗੇ, ਹੱਥ ਪੈਰ ਠੀਕ ਹੋਣ ਲੱਗ ਗਿਆ ਮਾਤਾ ਜੀ ਦਾ। ਤੇ ਮਾਤਾ ਜੀ ਕਰੀਬ ਛੇ ਮਹੀਨੇ ਲਗਭਗ ਸਾਡੇ ਕੋਲ supneya da ghar ਵਿੱਚ ਰਹਿੰਦੇ ਆ। ਤਾਂ ਇੱਕ ਦਿਨ ਅੱਧ ਵਿਚਕਾਰੇ ਇਲਾਜ ਛੱਡ ਕੇ ਮਾਤਾ ਜੀ, ਕਿਉਂਕਿ ਬਾਰ-ਬਾਰ ਜਾਣ ਦੀ ਹਰ ਰੋਜ਼ ਜਿੱਦ ਕਰਦੇ ਰਹਿੰਦੇ ਸੀ, ਤੇ ਇੱਕ ਦਿਨ ਤੜਕੇ ਕੈਂਪ ਲੱਗਿਆ ਸੀ, ਰਸ਼ ਸੀਗਾ, ਤੇ ਮਾਤਾ ਜੀ ਘਰੋਂ ਚਲੇ ਜਾਂਦੇ ਬਿਨਾਂ ਦੱਸਿਓ। ਤੇ ਉਸ ਤੋਂ ਬਾਅਦ ਕੋਸ਼ਿਸ਼ ਕਰਦੇ ਆ, ਪਤਾ ਕਰਦੇ ਆ, ਮਾਤਾ ਜੀ ਉੱਥੇ ਹੀ ਫੇਰ ਦੁਬਾਰਾ ਘੁੰਮ ਰਹੇ ਹੁੰਦੇ ਆ, ਪਰ ਮਾਤਾ ਜੀ ਸਾਡੇ ਨਾਲ ਆਉਣ ਤੋਂ ਇਨਕਾਰ ਹੀ ਕਰ ਦਿੰਦੇ ਆ। ਪਰ ਮਾਤਾ ਜੀ ਦਾ ਪੈਰ ਠੀਕ ਹੋ ਚੁੱਕਿਆ ਸੀ ਜਦ ਤੱਕ, ਥੋੜ੍ਹਾ ਜਿਹਾ ਜ਼ਖਮ ਸੀ। ਫਿਰ ਸਮਾਂ ਬੀਤਦਾ ਗਿਆ ਤੇ ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਮਾਤਾ ਜੀ ਦੀ ਇਹ ਵੀਡੀਓ ਚੌਵੀ ਦਸ ਚੌਵੀ ਨੂੰ, ਪਹਿਲਾਂ ਤੇਈ ਅੱਠ ਤੇਈ ਨੂੰ ਲੈ ਕੇ ਆਏ ਸੀ ਮਾਤਾ ਨੂੰ, ਉਦੋਂ ਰਾਜਵਿੰਦਰ ਸਿੰਘ ਵੀਰ ਜੀ ਨੇ ਦੱਸਿਆ ਸੀ, ਤੇ ਹੁਣ ਚੌਵੀ ਦਸ ਚੌਵੀ ਨੂੰ ਕਰੀਬ ਇੱਕ ਸਾਲ ਤੇ ਦੋ ਮਹੀਨਿਆਂ ਤੋਂ ਬਾਅਦ ਮਾਤਾ ਜੀ ਦੀ ਸੇਵਾ ਦਾ ਮੌਕਾ ਸਾਨੂੰ ਦੁਬਾਰਾ ਫਿਰ ਤੋਂ ਮਿਲਿਆ। ਇਸ ਵਾਰ ਜਥੇਦਾਰ ਦਲਜੀਤ ਸਿੰਘ ਜੀ, ਜਥੇਦਾਰ ਲਛਮਣ ਸਿੰਘ ਜੀ ਤੇ ਵੀਰ ਆ ਸਾਡੇ ਤੇਜਿੰਦਰ ਸਿੰਘ ਜੀ, ਇਹ ਵੀਰ ਮਾਤਾ ਜੀ ਨੂੰ ਸਾਡੇ ਕੋਲ ਇੱਥੇ ਆਟੋ ਦੇ ਵਿੱਚ ਲੈ ਕੇ ਆਉਂਦੇ ਆ। ਤੇ ਮਾਤਾ ਜੀ ਦਾ ਪੈਰ ਫੇਰ ਗਲਿਆ ਹੋਇਆ, ਕੀੜੇ ਪਏ ਹੋਏ ਆ, ਤੇ ਬੜੀ ਮੁਸ਼ਕਲ ਨਾਲ ਵੀਰ ਮਾਤਾ ਜੀ ਨੂੰ ਲੈ ਕੇ ਆਉਂਦੇ ਆ। ਮਾਤਾ ਜੀ ਇੱਥੇ ਰਹਿਣ ਤੋਂ ਵੀ ਇਨਕਾਰੀ ਕਰਦੇ ਆ, ਪਰ ਸਾਡੀ ਉਹ ਮਾਂ, ਅਸੀਂ ਮਿੰਨਤ ਤਰਲਾ ਕਰਕੇ ਪਿਆਰ ਨਾਲ ਸਮਝਾ ਕੇ ਮਾਤਾ ਜੀ ਨੂੰ ਇੱਥੇ ਦਾਖਲ ਕਰਦੇ ਆ, ਇਲਾਜ ਸ਼ੁਰੂ ਹੋ ਜਾਂਦਾ। ਹੁਣ ਮਾਤਾ ਜੀ ਦਾ ਇਲਾਜ ਚੱਲਦਾ, ਮਾਤਾ ਜੀ ਜੇਰੇ ਇਲਾਜ ਨੇ ਤੇ ਹੁਣ ਠੀਕ ਨੇ ਮਾਤਾ ਜੀ। ਪੱਟੀ ਵੀ ਹੁਣ ਉਹ ਹਟ ਗਈ ਹੈ, ਮਾਤਾ ਜੀ ਦਾ ਜ਼ਖਮ ਵੀ ਸੁੱਕ ਗਿਆ ਵਾ। ਪਰ ਹੁਣ ਫੇਰ ਮਾਤਾ ਜੀ ਉਹੀ ਵਾਰ-ਵਾਰ ਜਿੱਦ, ਹਰ ਰੋਜ਼ ਜਦੋਂ ਵੀ ਮੈਂ ਕੋਲੇ ਜਾਂਦੇ ਹਾਂ ਅਸੀਂ, ਪੁੱਤ ਮੈਨੂੰ ਛੁੱਟੀ ਕਰ ਦੇ, ਮੈਨੂੰ ਭੇਜ ਦੇ, ਮੈਨੂੰ ਕਦੋਂ ਭੇਜੇਂਗਾ। ਜਦੋਂ ਵੀ ਕੋਈ ਬਾਹਰੋਂ ਆਉਂਦਾ ਵਿਜ਼ਟਰ ਮਿਲਣ, ਕੋਈ ਦੋਸਤ ਮਿੱਤਰ ਭੈਣ ਭਰਾ ਕਿਸੇ ਹੋਰ ਰਿਸ਼ਤੇਦਾਰ ਆਪਣੇ ਨੂੰ ਮਿਲਣ, ਤਾਂ ਮਾਤਾ ਜੀ ਹਮੇਸ਼ਾ ਹਰੇਕ ਮੂਹਰੇ ਬੇਨਤੀ ਕਰਦੇ ਆ, ਮੈਨੂੰ ਵੀ ਲੈ ਜਾਓ, ਮੈਨੂੰ ਵੀ ਘਰੇ ਭੇਜ ਦਿਓ। ਪਰ ਭੇਜੀਏ ਕਿਹਦੇ ਕੋਲੇ? ਕੌਣ ਆ ਉਹ ਜਿਹੜਾ ਇਸ ਮਾਂ ਦੀ ਆ ਕੇ ਬਾਂਹ ਫੜੇ? ਕਿਹਦੇ ਨਾਲ ਮਾਤਾ ਨੂੰ ਭੇਜੀਏ? ਦੁਬਾਰਾ ਫੇਰ ਸੜਕਾਂ ਤੇ ਕਿੱਦਾਂ ਛੱਡ ਦਈਏ ਇਸ ਮਾਂ ਨੂੰ? ਅਰਦਾਸ ਕਰਿਓ ਸਤੀਸ਼ ਕੁਮਾਰੀ ਮਾਤਾ ਜੀ ਵਾਸਤੇ। ਲੋਕ ਦੱਸਦੇ ਆ ਬੜੇ ਚੰਗੇ ਘਰ ਦੀ ਧੀ ਸੀ, ਬੜੇ ਚੰਗੇ ਘਰ ਦੀ ਨੂੰਹ ਸੀ, ਪਰ ਹਾਲਾਤਾਂ ਨੇ ਕੁਛ ਐ- ਐਸੇ ਮੋੜ ਤੇ ਖੜਾ ਕਰਤਾ, ਪਤੀ ਵੀ ਨਸ਼ਿਆਂ ਦੇ ਵਿੱਚ ਲੱਗ ਗਿਆ, ਪੁੱਤ ਵੀ ਨਸ਼ਿਆਂ ਤੇ ਲੱਗ ਗਿਆ, ਘਰ-ਬਾਰ ਸਭ ਕੁਝ ਉੱਜੜ ਗਿਆ ਤੇ ਮਾਂ ਵੀਹ ਬਾਈ ਸਾਲਾਂ ਤੋਂ ਸੜਕਾਂ ਤੇ ਮੰਗ ਕੇ ਗੁਜ਼ਾਰਾ ਕਰਦੀ ਹੈ। ਤੇ ਬਸ ਇਸ ਮਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਸਮੱਤ ਬੁੱਧੀ ਬਖਸ਼ੇ ਨੇ, ਮਾਂ ਇੱਥੇ supneya da ghar 'ਚ ਰਹਿ ਕੇ ਆਪਣਾ ਆਉਣ ਵਾਲਾ ਜੀਵਨ ਹੈ ਖੁਸ਼ੀਆਂ ਭਰਿਆ ਬਤੀਤ ਕਰੇ। ਸਾਨੂੰ ਵੀ ਬਲ ਬੁੱਧੀ ਬਖਸ਼ਣ ਸੱਚੇ ਪਾਤਸ਼ਾਹ, ਅਸੀਂ ਇਸ ਮਾਂ ਦੀ ਸੇਵਾ ਸੰਭਾਲ ਕਰ ਸਕੀਏ। ਤੇ ਇਸ ਤਰ੍ਹਾਂ ਕਈ ਵਾਰੀ ਬਹੁਤ ਸਾਰੇ ਲੋਕ ਇੱਦਾਂ ਜਿਹੜੇ ਆਪਣੀ ਮਰਜ਼ੀ ਨਾਲ ਇੱਦਾਂ ਦੇ ਹਾਲਾਤਾਂ 'ਚ ਰਹਿਣਾ ਚਾਹੁੰਦੇ ਨੇ, ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰੀਦੀ ਹੈ, ਪਰ ਫਿਰ ਵੀ ਉਹ ਮਦਦ ਲੈਣ ਨੂੰ ਤਿਆਰ ਨਹੀਂ ਹੁੰਦੇ। ਪਰ ਫਿਰ ਵੀ ਸਾਡਾ ਫਰਜ਼ ਆ, ਅਸੀਂ ਆਪਣੀ ਮਾਂ, ਆਪਣਾ ਪਿਓ, ਆਪਣਾ ਭੈਣ, ਆਪਣਾ ਭਰਾ ਸਮਝ ਕੇ ਕਿਵੇਂ ਨਾ ਕਿਵੇਂ ਉਹਨਾਂ ਦੀ ਮਦਦ ਜ਼ਰੂਰ ਕਰੀਏ। ਬਹੁਤ ਸਾਰੇ ਥਾਵਾਂ ਤੇ ਅਸੀਂ ਦੇਖੀਦਾ ਵੀ ਇਨਸਾਨ ਦੇ ਕੀੜੇ ਪਏ ਹੁੰਦੇ ਆ, ਰੁਲ ਰਿਹਾ ਹੁੰਦਾ, ਤੇ ਲੋਕ ਉੱਥੇ ਕਹਿ ਰਹੇ ਹੁੰਦੇ ਜੀ ਅਸੀਂ ਤਾਂ ਇਹਦੀ ਬਹੁਤ ਕੋਸ਼ਿਸ਼ ਕਰਦੇ ਹਾਂ, ਆਖੇ ਨਹੀਂ ਲੱਗਦਾ, ਇਹ ਮੰਨਦਾ ਨਹੀਂ, ਇਹ ਮੰਨਦੀ ਨਹੀਂ।
ਪਰ ਭਰਾਵੋ ਤੇ ਭੈਣੋ, ਮੰਨਣਾ ਤੇ ਮਨਾਉਣਾ ਜੇ ਉਹਨਾਂ ਦੇ ਵੱਸ ਦੇ ਵਿੱਚ ਹੋਵੇ, ਜੇ ਉਹਨਾਂ ਨੂੰ ਇੰਨੀ ਸੋਝੀ ਹੋਵੇ, ਉਹਨਾਂ ਦੇ ਹਾਲਾਤ ਇਦਾਂ ਦੇ ਕਿਉਂ ਬਣਨ, ਉਹ ਕੀੜੇ ਕਿਉਂ ਪੈਣ, ਉਹ ਸੜਕਾਂ ਤੇ ਕਿਉਂ ਰੁਲਣ। ਇਸ ਕਰਕੇ ਉਹਨਾਂ ਨੂੰ ਮਹਾਰਾਜ ਨੇ ਜਿੱਦਾਂ ਦੇ ਹਾਲਾਤ ਦੇ ਵਿੱਚ ਰੱਖਿਆ, ਉਹ ਰਹੀ ਜਾਂਦੇ ਨੇ। ਪਰ ਸਾਡਾ ਫਰਜ਼ ਹੈ, ਜੇ ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ ਤਾਂ ਅਸੀਂ ਆਪਣਾ ਫਰਜ਼ ਨਿਭਾਈਏ। ਅਸੀਂ ਕਿਵੇਂ ਨਾ ਕਿਵੇਂ ਕਰਕੇ ਉਹਨਾਂ ਦੀ ਸੇਵਾ ਸੰਭਾਲ ਕਰੀਏ। ਸੱਚੇ ਪਾਤਸ਼ਾਹ ਨੇ ਪਤਾ ਨਹੀਂ ਸਾਨੂੰ ਕਿਹੜੇ ਚੰਗੇ ਕਰਮਾਂ ਦਾ ਫਲ ਦਿੱਤਾ, ਜਿਹੜੀਆਂ ਇਹਨਾਂ ਮਾਵਾਂ ਦੀ ਸੇਵਾ, ਬਾਪੂ ਬਜ਼ੁਰਗਾਂ ਦੀ ਸੇਵਾ ਬਖਸ਼ੀ ਹੈ। ਬਸ ਅਰਦਾਸ ਕਰਿਓ ਨਿਰੰਤਰ ਇਹ ਸੇਵਾ ਚੱਲਦੀ ਰਹੇ ਤੇ ਇਹਨਾਂ ਮਾਵਾਂ ਨੂੰ, ਬਾਪੂ ਬਜ਼ੁਰਗਾਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ, ਬੱਚੀਆਂ ਨੂੰ ਇਸ supneya da ghar ਵਿੱਚ ਅੱਜ ਅੱਠ ਸੌ ਦੇ ਕਰੀਬ ਮੈਂਬਰ ਰਹਿੰਦੇ ਨੇ। ਇਸੇ ਤਰ੍ਹਾਂ ਇੱਕ ਪਰਿਵਾਰ, ਇੱਕ ਪਿਆਰ, ਇੱਕ ਸਤਿਕਾਰ ਮਿਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।